ਹਾਲੇਲੂਇਆ। ਪਰਮੇਸ਼ਰ ਜੀ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਅੱਜ ਦੇ ਦਿਨ ਦੇ ਲਈ, ਸੁੰਦਰ ਸਮੇਂ ਦੇ ਲਈ। ਸੱਚਮੁੱਚ ਮੇਰੇ ਦਿਆਲੂ ਪਿਤਾ, ਤੁਹਾਡੀ ਮਰਜ਼ੀ ਤੋਂ ਬਿਨਾਂ ਕੋਈ ਵੀ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਨਹੀਂ ਬੈਠ ਸਕਦਾ। ਤੁਸੀਂ ਇਹ ਜੋ ਸੁੰਦਰ ਸਮਾਂ ਸਾਨੂੰ ਬਖਸ਼ਿਆ ਖੁਦਾ, ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡਾ ਵਚਨ ਖੁੱਲਣ ਤੋਂ ਪਹਿਲਾਂ ਪਿਤਾ ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਡੇ ਪ੍ਰਭੂ ਜੀ ਹਿਰਦੇ ਨੂੰ, ਸਾਡੀ ਸਮਝ ਨੂੰ, ਸਾਡੀ ਬੁੱਧ ਨੂੰ ਖੋਲ ਦੇਣਾ ਪਿਤਾ। ਅੱਜ ਮੇਰੇ ਪਰਮੇਸ਼ਰ ਤੁਹਾਡਾ ਵਚਨ ਮੇਰੇ ਪਿਤਾ ਸਾਡੇ ਜੀਵਨ ਦੇ ਵਿੱਚ ਛੁਟਕਾਰਾ ਲੈ ਕੇ ਆਵੇ ਪਿਤਾ। ਅੱਜ ਅਸੀਂ ਤੁਹਾਡੇ ਵਚਨ ਨੂੰ ਮੇਰੇ ਪਿਤਾ ਪਰਮੇਸ਼ਰ ਸੁਣੀਏ, ਸਮਝੀਏ ਮੇਰੇ ਪਿਤਾ, ਤੇ ਤੁਹਾਡੇ ਵਚਨ ਦੇ ਉੱਤੇ ਚੱਲਣ ਵਾਲੇ ਬਣੀਏ। ਅੱਜ ਮੇਰੇ ਪਰਮੇਸ਼ਰ ਜੀ ਇਹ ਵਚਨ ਸਾਡੇ ਜੀਵਨ ਦੇ ਵਿੱਚ ਸੌ ਗੁਣਾ ਫਲ ਲੈ ਕੇ ਆਵੇ। ਸਾਰੀ ਵੈਰੀ ਦੀ ਸ਼ਕਤੀ ਜੋ ਵਚਨ ਦੇ ਵਿਰੋਧ ਦੇ ਵਿੱਚ ਆ, ਯਿਸੂ ਦੇ ਨਾਂ ਵਿੱਚ ਉਹਨੂੰ ਬੰਨ ਦਿੰਨੇ ਆ। ਪ੍ਰਭੂ ਜੀ ਅੱਗੇ ਦੇ ਸਮੇਂ ਨੂੰ ਤੁਹਾਡੇ ਸਾਮਰਥੀ ਹੱਥਾਂ ਵਿੱਚ ਦਿੰਨੇ ਆ। ਪਵਿੱਤਰ ਆਤਮਾ ਜੀ, ਅਸੀਂ ਤੁਹਾਡੀ ਅਗਵਾਈ ਮੰਗਦੇ ਆ। ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਤੇ ਜੀਵਿਤ ਨਾਮ ਵਿੱਚ ਮੰਗਦੇ ਹਾਂ। ਆਮੇਨ, ਆਮੇਨ, ਆਮੇਨ। ਆਓ ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ। ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਦੇਖਾਂਗੇ ਕਿ ਕਿਸ ਤਰੀਕੇ ਦੇ ਨਾਲ ਸਾਨੂੰ ਕਿਹੜੀਆਂ ਚੀਜ਼ਾਂ ਨੇ ਇਸ ਤਰ੍ਹਾਂ ਦੀਆਂ ਜਿਨ੍ਹਾਂ ਤੋਂ ਸਾਨੂੰ ਦੂਰ ਭੱਜਣ ਦੀ ਲੋੜ ਹੈ। ਸਾਨੂੰ ਜਿਹੜੀਆਂ ਚੀਜ਼ਾਂ ਨੂੰ ਛੱਡ ਕੇ ਦੂਰ ਭੱਜ ਜਾਣਾ ਚਾਹੀਦਾ ਹੈ ਤੇ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਕੋਲ ਜਾਣ ਵਾਸਤੇ ਸਾਨੂੰ ਤੇਜ਼ੀ ਦੇ ਨਾਲ, ਕਾਹਲੀ ਦੇ ਨਾਲ ਉਹਨਾਂ ਦੇ ਨਜ਼ਦੀਕ ਭੱਜਣਾ ਚਾਹੀਦਾ ਹੈ। ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ। ਸਭ ਤੋਂ ਪਹਿਲਾਂ ਅਸੀਂ ਵਚਨ ਦੇ ਵਿੱਚ ਦੇਖਾਂਗੇ ਯੋਨਾ ਨਬੀ ਦੀ ਪੁਸਤਕ ਦੇ ਵਿੱਚੋਂ ਵਚ ਪਹਿਲਾ ਅਧਿਆਇ ਉਹਦਾ ਤਿੰਨ ਵਚਨ ਕੀ ਲਿਖਿਆ? ਪਰ ਯੂਨਾ ਯਹੋਵਾ ਦੇ ਹਜ਼ੂਰੋਂ ਤਰਸ਼ੀਸ਼ ਨੂੰ ਭੱਜਣ ਲਈ ਉੱਠਿਆ ਅਤੇ ਉਹ ਯਾਫਾ ਵੱਲ ਚਲਿਆ ਗਿਆ। ਉੱਥੇ ਉਸ ਨੂੰ ਇੱਕ ਜਹਾਜ਼ ਮਿਲਿਆ ਜੋ ਤਰਸ਼ੀਸ਼ ਨੂੰ ਜਾਣ ਵਾਲਾ ਸੀ। ਤਦ ਯੂਨਾ ਉਹਦਾ ਭਾੜਾ ਦੇ ਕੇ ਜਹਾਜ਼ ਉੱਤੇ ਚੜ੍ਹ ਗਿਆ ਤਾਂ ਜੋ ਯਹੋਵਾ ਦੇ ਹਜ਼ੂਰੋਂ ਉਹਨਾਂ ਦੇ ਨਾਲ ਤਰਸ਼ੀਸ਼ ਨੂੰ ਭੱਜ ਜਾਵੇ। ਇੱਥੇ ਵਚਨ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਯੋਨਾ ਨਬੀ ਦੇ ਜੀਵਨ ਦੇ ਵਿੱਚ ਜਦੋਂ ਪਰਮੇਸ਼ਰ ਦੀ ਮਰਜ਼ੀ ਸੀ, ਪਰਮੇਸ਼ਰ ਦੀ ਬੁਲਾਹਟ ਸੀ, ਪਰਮੇਸ਼ਰ ਚਾਹੁੰਦੇ ਸੀ ਯੂਨਾ ਤੋਂ ਕੰਮ ਲੈਣਾ, ਪਰਮੇਸ਼ਰ ਚਾਹੁੰਦੇ ਸੀ ਯੂਨਾ ਤੋਂ ਕੋਈ ਸੇਵਾ ਲੈਣਾ, ਪਰ ਯੂਨਾ ਕੀ ਕੀਤਾ? ਉਹਨੇ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ ਭੱਜ ਗਿਆ ਔਰ ਉਹਨੇ ਆਪਣੀ ਮਰਜ਼ੀ ਕੀਤੀ। ਉਹ ਯਹੋਵਾ ਦੀ ਹਜ਼ੂਰੀ ਦੇ ਵਿੱਚੋਂ ਭੱਜ ਕੇ ਤਰਸ਼ੀਸ਼ ਨੂੰ ਭੱਜਣ ਵਾਸਤੇ ਚਲਾ ਗਿਆ ਤੇ ਉਹ ਯਾਫਾ ਵੱਲ ਚਲਾ ਗਿਆ ਤੇ ਉੱਥੇ ਜਾ ਕੇ ਉਹਨੇ ਇੱਕ ਜਹਾਜ਼ ਮਿਲਿਆ। ਉਹ ਜਹਾਜ਼ ਦਾ ਉਹਨੇ ਕਿਰਾਇਆ ਭਰਿਆ ਤੇ ਜਹਾਜ਼ ਦੇ ਉੱਤੇ ਚੜ੍ਹ ਗਿਆ। ਪਰ ਸਾਨੂੰ ਸਾਰਿਆਂ ਨੂੰ ਇਸ ਪੂਰੀ ਸਟੋਰੀ ਦੇ ਵਿੱਚ, ਇਸ ਪੂਰੇ ਚੈਪਟਰ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਤੇ ਉਹਦੇ ਵਿੱਚ ਸਾਨੂੰ ਜਾਣਕਾਰੀ ਮਿਲਦੀ ਹੈ ਕਿ ਜਦੋਂ ਯੂਨਾ ਨੇ ਆਪਣੀ ਮਰਜ਼ੀ ਦੇ ਅਨੁਸਾਰ ਪਰਮੇਸ਼ਰ ਦੀ ਬੁਲਾਹਟ ਨੂੰ ਛੱਡ ਕੇ ਪਰਮੇਸ਼ਰ ਦੀ ਮਰਜ਼ੀ ਨੂੰ ਤੁੱਛ ਜਾਣਿਆ ਜੋ ਉਹਦੇ ਜੀਵਨ ਦੇ ਵਿੱਚ ਸੀ, ਪਰਮੇਸ਼ਰ ਦੇ ਕੰਮ ਨੂੰ ਉਹਨੇ ਤੁੱਛ ਜਾਣਿਆ ਜੋ ਉਸਦੇ ਜੀਵਨ ਦੇ ਵਿੱਚ ਸੀ, ਔਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ ਭੱਜ ਕੇ ਉਹ ਆਪਣੀ ਮਰਜ਼ੀ ਦੇ ਨਾਲ ਕਿਸੇ ਦੂਜੀ ਜਗ੍ਹਾ ਤੇ ਜਾਣ ਵਾਸਤੇ ਜਹਾਜ਼ 'ਚ ਚੜ੍ਹਿਆ ਤੇ ਕਿੱਦਾਂ ਦਾ ਤੂਫਾਨ ਆਇਆ।
ਤੇ ਜਹਾਜ਼ ਦੇ ਵਿੱਚ ਪਾਣੀ ਭਰਨ ਲੱਗਾ, ਤੇ ਜਿਹੜੇ ਦੂਜੇ ਲੋਕ ਸੀਗੇ ਇੱਕ ਦੂਜੇ ਨੂੰ ਵੇਖਣ ਲੱਗੇ ਤੇ ਪੁੱਛਣ ਲੱਗੇ ਕਿ ਇਹ ਕਿਹਦੇ ਕਰਕੇ ਸਾਡੇ ਨਾਲ ਇੰਨਾ ਮਾੜਾ ਹੋ ਰਿਹਾ ਹੈ। ਤੇ ਜੋਨਾ ਜਹਾਜ਼ ਦੇ ਨਿਚਲੇ ਹਿੱਸੇ ਵਿੱਚ ਜਾ ਕੇ ਸੁੱਤਾ ਪਿਆ ਸੀ। ਉਹਨੂੰ ਉਠਾਇਆ ਗਿਆ ਤੇ ਉਹਨੂੰ ਪੁੱਛਿਆ ਗਿਆ ਕਿ ਚੱਲ ਆਪਾਂ ਪਰਚੀਆਂ ਪਾਈਏ ਤੇ ਵੇਖਿਆ ਜਾਵੇ ਕਿ ਇਹ ਕਿਹਦੀ ਵਜ੍ਹਾ ਕਰਕੇ ਇੰਨਾ ਤੂਫਾਨ, ਇੰਨੀ ਪ੍ਰੋਬਲਮ ਸਾਨੂੰ ਦੇਖਣੀ ਪੈ ਰਹੀ ਹੈ। ਤੇ ਉਹ ਪਰਚੀ ਯੂਨਾ ਦੇ ਨਾਮ ਦੀ ਨਿਕਲੀ ਤੇ ਯੂਨਾ ਨੇ ਦੱਸਿਆ ਕਿ ਮੈਂ ਏਦਾਂ ਏਦਾਂ ਪਰਮੇਸ਼ਰ ਦੀ ਹਜ਼ੂਰੀ ਚੋਂ ਭੱਜਿਆ ਹਾਂ, ਮੈਂ ਪਰਮੇਸ਼ਰ ਦੇ ਕੰਮ ਨੂੰ ਛੱਡ ਕੇ ਭੱਜ ਤੁਰਿਆ, ਮੈਂ ਉਹ ਕੰਮ ਨੂੰ ਨਹੀਂ ਕਰਨਾ ਚਾਹੁੰਦਾ ਸਾਂ। ਤੇ ਜਦੋਂ ਉਹਦੇ ਬਾਰੇ ਇਹ ਪਤਾ ਲੱਗਿਆ ਤੇ ਯੂਨਾ ਨੂੰ ਪੁੱਛਿਆ ਗਿਆ ਕਿ ਹੁਣ ਅਸੀਂ ਕਿੱਦਾਂ ਕਰੀਏ, ਤੇ ਉਹ ਕਹਿੰਦਾ ਆ ਕਿ ਮੈਨੂੰ ਤੁਸੀਂ ਚੁੱਕ ਕੇ ਇਸ ਪਾਣੀ ਵਿੱਚ ਸੁੱਟ ਦਿਓ, ਸਮੁੰਦਰ ਵਿੱਚ ਸੁੱਟ ਦਿਓ। ਤੇ ਉਹਨੂੰ ਚੁੱਕ ਕੇ ਜਿੱਦਾਂ ਹੀ ਪਾਣੀ ਵਿੱਚ ਸੁੱਟਿਆ ਗਿਆ, ਸਮੁੰਦਰ ਵਿੱਚ ਸੁੱਟ ਦਿੱਤਾ ਗਿਆ, ਤੇ ਓਦਾਂ ਹੀ ਉਹ ਨਹਿ ਉਹ ਜਿਹੜਾ ਪਾਣੀ ਦੀਆਂ ਛੱਲਾਂ ਸੀਗੀਆਂ ਉਹ ਥੰਮ ਗਈਆਂ, ਉਹ ਰੁਕ ਗਈਆਂ। ਓਦਾਂ ਹੀ ਜਿਹੜਾ ਸਮੁੰਦਰ 'ਚ ਤੂਫਾਨ ਆਇਆ ਸੀ ਉਸੇ ਸਮੇਂ ਉਹ ਥੰਮ ਗਿਆ, ਉਹ ਰੁਕ ਗਿਆ। ਕਿਉਂ? ਕਿਉਂਕਿ ਯੋਨਾ ਨਬੀ ਕੀ ਕਰ ਰਿਹਾ ਸੀ? ਪਰਮੇਸ਼ਰ ਦੀ ਖਿਲਾਫਤ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰਮੇਸ਼ਰ ਦੇ ਵਿਰੋਧ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਦ ਕਿ ਪਰਮੇਸ਼ਰ ਦੀ ਯੋਜਨਾ ਉਹਦੇ ਜੀਵਨ ਦੇ ਵਿੱਚ ਕੁਛ ਹੋਰ ਸੀ। ਤੇ ਤੁਸੀਂ ਸਭ ਨੇ ਪੜ੍ਹਿਆ ਹੈ, ਤੁਸੀਂ ਸਭ ਜਾਣਦੇ ਹੋ ਕਿ ਕਿੱਦਾਂ ਉਹ ਤਿੰਨ ਦਿਨ ਕਿੱਥੇ ਰਿਹਾ? ਮੱਛ ਦੇ ਪੇਟ ਵਿੱਚ, ਮੱਛ ਦੇ ਢਿੱਡ ਵਿੱਚ। ਮਗਰਮੱਛ ਨੇ ਉਹਨੂੰ ਨਿਗਲ ਲਿਆ ਤੇ ਤਿੰਨ ਦਿਨ ਉਹ ਉੱਥੇ ਰਿਹਾ। ਹੁਣ ਤੁਸੀਂ ਜਾਣਦੇ ਹੋ ਪਰਮੇਸ਼ਰ ਦੇ ਪਿਆਰਿਓ ਕਿ ਮੱਛ ਦੇ ਪੇਟ ਦੇ ਵਿੱਚ ਉਹ ਸੁਰੱਖਿਅਤ ਫੀਲ ਕਰਦਾ ਹੋਵੇਗਾ? ਨਹੀਂ, ਉੱਥੇ ਬੜੀ ਗੰਦਗੀ, ਬਦਬੂ, ਹਨੇਰਾ, ਭੁੱਖਾ, ਪਿਆਸਾ, ਡਰ ਦੇ ਵਿੱਚ ਨਾ ਉਹ ਜਿਉਂਦਾ ਰਿਹਾ ਤੇ ਨਾ ਉਹ ਮੋਇਆ, ਉਸ ਮੱਛ ਦੇ ਪੇਟ ਦੇ ਵਿੱਚ ਰਿਹਾ। ਤੇ ਜਦੋਂ ਤਿੰਨ ਦਿਨਾਂ ਬਾਅਦ ਉਹਨੂੰ ਅਹਿਸਾਸ ਹੋਇਆ ਕਿ ਮੈਂ ਪਰਮੇਸ਼ਰ ਦੇ ਵਿਰੋਧ ਦੇ ਵਿੱਚ ਗਲਤੀ ਕੀਤੀ ਹੈ, ਤੇ ਉਹਨੇ ਖੁਦਾ ਤੋਂ ਮਾਫੀ ਮੰਗੀ ਤੇ ਪਰਮੇਸ਼ਰ ਨੂੰ ਆਖਿਆ ਕਿ ਪਰਮੇਸ਼ਰ ਤੁਸੀਂ ਮੈਨੂੰ ਮਾਫ ਕਰ ਦਿਓ। ਤੇ ਉਸ ਮੱਛ ਨੂੰ ਪਰਮੇਸ਼ਰ ਨੇ ਹੁਕਮ ਦਿੱਤਾ ਤੇ ਉਹਨੇ ਤੱਟ ਦੇ ਉੱਤੇ, ਉਹਨੇ ਕਿਨਾਰੇ ਦੇ ਉੱਤੇ ਉਹਨੂੰ ਕੀ ਕਰ ਦਿੱਤਾ? ਉਗਲ ਦਿੱਤਾ, ਉਹਨੂੰ ਕੱਢ ਦਿੱਤਾ ਉਸ ਉਸ ਕਿਨਾਰੇ ਦੇ ਉੱਤੇ। ਤੇ ਕਿਸ ਤਰੀਕੇ ਨਾਲ ਉਹ ਇਸ ਦੁੱਖ ਦੇ ਵਿੱਚ ਫਸਿਆ ਜਦੋਂ ਉਹ ਪਰਮੇਸ਼ਰ ਦੀ ਬੁਲਾਹਟ ਦੇ ਵਿੱਚੋਂ ਦੀ ਭੱਜ ਤੁਰਿਆ। ਉਹਨੇ ਸੋਚਿਆ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ, ਮੈਂ ਉਸ ਜਗ੍ਹਾ ਤੇ ਉਹਨਾਂ ਲੋਕਾਂ ਨੂੰ ਇਹ ਗੱਲਾਂ ਕਹਿਣ ਲਈ ਜੋ ਪਰਮੇਸ਼ਰ ਤੋਂ ਚਾਹੁੰਦਾ ਸੀ ਕਿ ਉਹ ਜਾ ਕੇ ਉਹਨਾਂ ਨੂੰ ਦੱਸੇ ਕਿ ਉਹ ਆਪਣੇ ਪਾਪਾਂ ਤੋਂ ਤੌਬਾ ਕਰ ਲੈਣ, ਉਹ ਮਾਫੀ ਮੰਗਣ, ਤੇ ਇਹ ਚਾਹੁੰਦਾ ਸੀ ਕਿ ਮੈਂ ਉੱਥੇ ਨਾ ਜਾਵਾਂ ਕਿਉਂਕਿ ਉਹ ਲੋਕ ਕਠੋਰ ਸੀ ਤੇ ਡਰਦਾ ਸੀ ਕਿ ਤੇ ਉਹ ਮੈਨੂੰ ਮਾਰ ਨਾ ਦੇਣ। ਤੇ ਇਹਨੇ ਕੀ ਕੀਤਾ? ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ ਭੱਜ ਗਿਆ ਤੇ ਪਰਮੇਸ਼ਰ ਦੀ ਬੁਲਾਹਟ ਨੂੰ ਇਹਨੇ ਕੀ ਜਾਣਿਆ? ਤੁੱਛ ਜਾਣਿਆ। ਪਰ ਜਦੋਂ ਸਾਡੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਬੁਲਾਹਟ ਹੁੰਦੀ ਹੈ, ਜਦੋਂ ਸਾਡੇ ਜੀਵਨ 'ਚ ਪਰਮੇਸ਼ਰ ਦੀ ਕੋਈ ਯੋਜਨਾ ਹੁੰਦੀ ਹੈ, ਅਸੀਂ ਪਰਮੇਸ਼ਰ ਦੀ ਯੋਜਨਾ ਤੋਂ, ਪਰਮੇਸ਼ਰ ਦੀ ਬੁਲਾਹਟ ਤੋਂ ਭੱਜ ਨਹੀਂ ਸਕਦੇ। ਅਸੀਂ ਪਰਮੇਸ਼ਰ ਦੀ ਬੁਲਾਹਟ ਤੋਂ ਬਾਹਰ ਜਾ ਨਹੀਂ ਸਕਦੇ। ਇੱਥੇ ਅਸੀਂ ਕੀ ਸਿੱਖਿਆ ਕਿ ਜਿੱਦਾਂ ਯੋਨਾ ਪਰਮੇਸ਼ਰ ਦੇ ਅੱਗੋਂ ਭੱਜ ਤੁਰਿਆ। ਸਾਨੂੰ ਕਦੇ ਵੀ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ ਭੱਜਣਾ ਨਹੀਂ, ਨਹੀਂ ਤਾਂ ਅਸੀਂ ਖੁਦ ਉਹਨਾਂ ਮੁਸ਼ਕਲਾਂ ਨੂੰ ਕ੍ਰੀਏਟ ਕਰਦੇ ਹਾਂ, ਉਹਨਾਂ ਮੁਸ਼ਕਲਾਂ ਦੇ ਵਿੱਚ ਅਸੀਂ ਪੈ ਜਾਂਦੇ ਹਾਂ ਤੇ ਫਿਰ ਵੀ ਲਾਸਟ ਤੇ ਸਾਨੂੰ ਵਾਪਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਹੀ ਆਉਣਾ ਹੈ। ਤੇ ਇਸ ਵਚਨ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ ਭੱਜਣਾ ਨਹੀਂ ਹੈ। ਹੁਣ ਆਪਾਂ ਅੱਗੇ ਇੱਕ ਹੋਰ ਵਚਨ ਦੇਖਾਂਗੇ, ਵਚਨ ਅਹ, ਦੂਸਰਾ ਰਾਜਾ ਉਹਦਾ ਪੰਜ ਦਾ ਵੀਹ ਵਚਨ। ਕੀ ਲਿਖਿਆ ਇਸ ਵਚਨ ਦੇ ਵਿੱਚ? ਤਾਂ ਪਰਮੇਸ਼ਰ ਦੇ ਜਨ ਅਲੀਸ਼ਾ ਦੇ ਚੇਲੇ ਗਹੇਜੀ ਨੇ ਆਖਿਆ, ਵੇਖੋ ਮੇਰੇ ਸੁਆਮੀ ਨੇ ਨਮਾਨ ਅਰਾਮੀ ਦੇ ਹੱਥੋਂ ਜੋ ਕੁਝ ਉਹ ਲਿਆਇਆ ਸੀ ਨਾ ਲੈ ਕੇ ਉਹਨੂੰ ਜਾਣ ਦਿੱਤਾ। ਜਿਉਂਦੇ ਯਹੋਵਾ ਦੀ ਸਹੁੰ, ਮੈਂ ਸੱਚਮੁੱਚ ਉਹਦੇ ਪਿੱਛੇ ਭੱਜਾਂਗਾ ਤੇ ਉਹਦੇ ਕੋਲੋਂ ਕੁਝ ਲੈ ਲਵਾਂਗਾ। ਇਸ ਸਟੋਰੀ ਦੇ ਪਿੱਛੇ ਕੀ ਸੀਨ ਸੀ, ਜੇ ਤੁਸੀਂ ਪੜ੍ਹਨਾ ਚਾਹੋ ਤੇ ਇਹਦਾ ਪੂਰਾ ਪੰਜ ਚੈਪਟਰ ਪੜ੍ਹ ਸਕਦੇ ਹੋ। ਮੈਂ ਤੁਹਾਨੂੰ ਸ਼ਾਰਟ 'ਚ ਦੱਸਦੀ ਹਾਂ। ਨਮਾਨ ਕੋਹੜੀ ਸੀ, ਉਹਦੇ ਕੋਹੜ ਹੋ ਗਿਆ ਤੇ ਉਹ ਅਲੀਸ਼ਾ ਦੇ ਕੋਲ ਆਇਆ ਤਾਂ ਕਿ ਅਲੀਸ਼ਾ ਉਹਦੇ ਲਈ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰੇ ਤੇ ਉਹਦਾ ਕੋਹੜ ਚੰਗਾ ਹੋ ਜਾਵੇ। ਤੇ ਜਦੋਂ ਨਮਾਨ ਆਂਦਾ ਹੈ ਅਲੀਸ਼ਾ ਦੇ ਕੋਲ ਤੇ ਅਲੀਸ਼ਾ ਉਹਨੂੰ ਕਹਿੰਦਾ ਹੈ ਕਿ ਜਾ ਕੇ ਤੂੰ ਯਰਦਨ ਨਦੀ ਦੇ ਵਿੱਚ ਚੁੱਭੀਆਂ ਮਾਰ ਤੇ ਤੇਰਾ ਕੋਹੜ ਚੰਗਾ ਹੋ ਜਾਏਗਾ ਤੇ ਤੇਰਾ ਸਰੀਰ ਬੱਚੇ ਦੇ ਸਰੀਰ ਵਾਂਗੂ ਸਾਫ਼ ਹੋ ਜਾਏਗਾ, ਸ਼ੁੱਧ ਹੋ ਜਾਏਗਾ। ਤੇ ਉਹਨੇ ਉਸ ਤਰੀਕੇ ਨਾਲ ਕੀਤਾ ਜਿੱਦਾਂ ਅਲੀਸ਼ਾ ਨੇ ਪਹਿਲਾਂ ਉਹਨੇ ਸਮਝਿਆ ਕਿ ਮੈਂ ਜਿੱਥੋਂ ਆਇਆ ਉੱਥੇ ਹੋਰ ਵੀ ਵਧੀਆ ਵਧੀਆ ਸਾਫ਼ ਤੇ ਸ਼ੁੱਧ ਨਦੀਆਂ ਨੇ, ਵੀ ਜਦੋਂ ਮੈਂ ਉੱਥੋਂ ਚੰਗਾ ਨਾ ਹੋਇਆ ਤਾਂ ਮੈਂ ਇੱਥੇ ਚੰਗਾ ਕਿੱਦਾਂ ਹੋਵਾਂਗਾ। ਪਰ ਫਿਰ ਵੀ ਅਲੀਸ਼ਾ ਦੇ ਕਹਿਣ ਦੇ ਅਨੁਸਾਰ ਉਹਨੇ ਕੀਤਾ ਤੇ ਜਦੋਂ ਉਹਨੇ ਉਹਦੇ ਨਦੀ ਦੇ ਵਿੱਚ ਚੁੱਭੀਆਂ ਮਾਰੀਆਂ ਤੇ ਉਹਦਾ ਕੋਹੜ ਜਾਂਦਾ ਰਿਹਾ ਤੇ ਉਹ ਬਿਲਕੁਲ ਚੰਗਾ ਹੋ ਗਿਆ, ਉਹਦਾ ਸਰੀਰ ਬੱਚੇ ਦੇ ਸਰੀਰ ਵਰਗਾ ਬਿਲਕੁਲ ਸਾਫ਼ ਤੇ ਸ਼ੁੱਧ ਹੋ ਗਿਆ। ਤੇ ਜਦੋਂ ਉਹਨੇ ਦੇਖਿਆ ਕਿ ਮੇਰਾ ਸਰੀਰ ਬਿਲਕੁਲ ਚੰਗਾ ਹੋ ਗਿਆ ਤੇ ਉਹਨੇ ਕੀ ਕੀਤਾ, ਉਹਨੇ ਆਪਣੇ ਨਾਲ ਸੇਵਕਾਂ ਨੂੰ ਲਿਆ। ਆਪਾਂ ਇਸ ਵਚਨ ਨੂੰ ਪੜ੍ਹ ਲਵਾਂਗੇ, ਦੂਸਰਾ ਰਾਜਾ ਪੰਜ ਦਾ ਪੰਦਰਾਂ ਮੈਂ ਤੁਹਾਨੂੰ ਤੁਹਾਡੇ ਲਈ ਪੜ੍ਹ ਰਹੀ ਹਾਂ। ਤਾਂ ਉਹਨੇ ਉਹਦੀ ਸਾਰੀ ਟੋਲੀ ਪਰਮੇਸ਼ਰ ਦੇ ਜਨ ਕੋਲ ਮੁੜ ਕੇ ਆਏ ਅਤੇ ਉਹ ਉਸ ਦੇ ਅੱਗੇ ਖੜੇ ਹੋ ਕੇ ਵੇ- ਬੋਲਿਆ, ਵੇਖ ਮੈਂ ਜਾਣਦਾ ਹਾਂ ਇਜ਼ਰਾਈਲ ਤੋਂ ਬਿਨਾਂ ਸਾਰੀ ਧਰਤੀ ਉੱਤੇ ਕੋਈ ਪਰਮੇਸ਼ਰ ਨਹੀਂ ਹੈ, ਇਸ ਲਈ ਹੁਣ ਆਪਣੇ ਸੇਵਕ ਦੀ ਇੱਕ ਭੇਂਟ ਕਬੂਲ ਕਰ। ਉਹ ਕੁਛ ਭੇਂਟਾਂ ਲੈ ਕੇ ਆਇਆ, ਕਿਹਦੇ ਲਈ? ਅਲੀਸ਼ਾ ਦੇ ਲਈ, ਕਿਉਂਕਿ ਉਹਦੇ ਦੁਆਰਾ, ਉਹਦੇ ਹੁਕਮ ਦੇ ਦੁਆਰਾ ਕੀ ਹੋ ਗਿਆ ਸੀ, ਉਹ ਚੰਗਾ ਹੋ ਗਿਆ, ਉਹਨੇ ਚੰਗਿਆਈ ਨੂੰ ਲੈ ਲਿਆ ਸੀ। ਤੇ ਪਰ ਅੱਗੋਂ ਅਲੀਸ਼ਾ ਕਹਿੰਦਾ ਹੈ, ਪਰ ਉਸ ਨੇ ਆਖਿਆ, ਜਿਉਂਦੇ ਯਹੋਵਾ ਦੀ ਸਹੁੰ ਜਿਹਦੇ ਅੱਗੇ ਮੈਂ ਖੜਾ ਹਾਂ, ਮੈਂ ਕੁਝ ਕਬੂਲ ਨਹੀਂ ਕਰਾਂਗਾ। ਭਾਵੇਂ ਉਹਨੇ ਉਸ ਨੂੰ ਮੰਜੂ ਮਜਬੂਰ ਕੀਤਾ ਕਿ ਉਹ ਭੇਂਟ ਕਬੂਲ ਕਰੇ, ਫਿਰ ਵੀ ਉਸ ਨੇ ਨਾ ਹੀ ਕੀਤੀ। ਇੱਥੇ ਅਲੀਸ਼ਾ ਨੂੰ ਉਹ ਭੇਂਟ ਦੇਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਹ ਭੇਂਟ ਤੂੰ ਕੀ ਕਰ, ਕਬੂਲ ਕਰ, ਪਰ ਉਹਨੇ ਉਹ ਭੇਂਟ ਨੂੰ ਕਬੂਲ ਨਹੀਂ ਕੀਤੀ। ਤੇ ਉਸ ਤੋਂ ਬਾਅਦ ਨਮਾਨ ਜਿਹੜਾ ਸੀਗਾ, ਉਹ ਆਪਣੇ ਖੱਚਰਾਂ ਦੇ ਉੱਤੇ ਚੜ੍ਹ ਕੇ ਆਪਣੇ ਲੋਕਾਂ ਨੂੰ ਲੈ ਕੇ ਉੱਥੋਂ ਚਲਿਆ ਗਿਆ। ਤੇ ਜਦੋਂ ਉਹ ਚਲਿਆ ਗਿਆ, ਤੇ ਜਿਹੜਾ ਇੱਥੇ ਅਲੀਸ਼ਾ ਦਾ ਚੇਲਾ ਗੇਜੀ ਸੀਗਾ, ਤੇ ਉਹਦੇ ਮਨ ਦੇ ਵਿੱਚ ਕੀ ਆ ਗਿਆ? ਇੱਥੇ ਲਾਲਚ ਆ ਗਿਆ। ਲਾਲਚ ਆ ਗਿਆ ਤੇ ਉਹਨੇ ਭੱਜ ਕੇ ਪਿੱਛਾ ਕੀਤਾ ਉਹ ਨਮਾਨ ਦਾ। ਉਹ ਪਿੱਛਾ ਕੀਤਾ ਤੇ ਜਾ ਕੇ ਉਹਨੂੰ ਮਿਲਿਆ ਤੇ ਉਹਨੂੰ ਆਖਣ ਲੱਗਿਆ ਕਿ ਹਾਂ, ਵੀ ਹੁਣ ਇਹ ਭੇਟਾਂ ਜਿਹੜੀਆਂ ਨੇ, ਵੀ ਮੇਰਾ ਜਿਹੜਾ ਖੁਦਾ ਦਾ ਦਾਸ ਆ, ਉਹ ਉਹਨੇ ਕਹਿ ਦਿੱਤਾ ਆ ਕਿ ਮੈਂ ਤੇਰੇ ਕੋਲੋਂ ਲੈ ਲਵਾਂ, ਤੇ ਇਹ ਭੇਟਾਂ ਤੂੰ ਮੈਨੂੰ ਦੇ ਦੇ। ਉਹਨੇ ਲਾਲਚ ਆਪਣੇ ਮਨ ਦੇ ਵਿੱਚ ਕੀਤਾ ਤੇ ਲਾਲਚ ਰੱਖ ਕੇ ਉਹਨੇ ਫਿਰ ਤੋਂ ਉਹਨਾਂ ਦਾ ਪਿੱਛਾ ਕਰਨ ਵਾਸਤੇ ਦੌੜਿਆ ਤੇ ਇਸ ਦੇ ਦੁਆਰਾ ਉਹਨੇ ਉਹ ਸਾਰੀਆਂ ਚੀਜ਼ਾਂ ਨੂੰ ਲਿਆ। ਆਪਾਂ ਇਸ ਵਚਨ ਨੂੰ ਪੜ੍ਹ ਲਵਾਂਗੇ, ਵਚਨ ਤੇਈ। ਨਮਾਨ ਨੇ ਆਖਿਆ, ਖੁਸ਼ੀ ਨਾਲ ਦੋ ਤੋੜੇ ਲੈ। ਅਤੇ ਉਹਨੇ ਉਸ ਨੂੰ ਮਜਬੂਰ ਕਰਕੇ ਦੋ ਥੈਲੀਆਂ ਵਿੱਚ ਦੋ ਤੋੜੇ ਚਾਂਦੀ ਦੇ, ਦੋ ਜੋੜੇ ਬਸਤਰਾਂ ਸਮੇਤ ਬੰਨ੍ਹ ਦਿੱਤੇ ਅਤੇ ਉਹਨਾਂ ਨੂੰ ਆਪਣੇ ਦੋ ਨੌਕਰਾਂ ਉੱਤੇ ਲੱਦ ਦਿੱਤਾ, ਤਾਂ ਉਹ ਉਹਨਾਂ ਨੂੰ ਉਹਦੇ ਅੱਗੇ ਅੱਗੇ ਚੁੱਕ ਕੇ ਤੁਰ ਪਏ। ਵਚਨ ਚੌਵੀ ਦੇ ਵਿੱਚ ਲਿਖਿਆ, ਜਦੋਂ ਉਹ ਪਹਾੜੀ ਟਿੱਲੇ ਕੋਲ ਆਇਆ ਤਾਂ ਉਹਨੇ ਉਹਨਾਂ ਨੂੰ ਉਹਨਾਂ ਦੇ ਹੱਥੋਂ ਲੈ ਕੇ ਘਰ ਵਿੱਚ ਰੱਖ ਲਿਆ ਅਤੇ ਉਹਨਾਂ ਆਦਮੀਆਂ ਨੂੰ ਜਾਣ ਦਿੱਤਾ ਜਿਹੜੇ ਆਏ ਸੀਗੇ ਗੇਜੀ ਦੇ ਨਾਲ ਉਹਦਾ ਸਮਾਨ ਛੱਡਣ, ਜਿਹੜਾ ਉਹ ਭੱਜ ਕੇ ਲਾਲਚ ਕਰਕੇ ਉਹਨਾਂ ਦੇ ਮਗਰ ਤੁਰਿਆ ਸੀਗਾ ਵੀ ਮੈਨੂੰ ਦੇ ਦਿਓ ਆਹ ਸਮਾਨ ਜਿਹੜਾ ਮੇਰੇ ਜਿਹੜੇ ਮੇਰੇ ਖੁਦਾ ਦੇ ਦਾਸ ਨੇ ਜਿਹੜਾ ਨਹੀਂ ਲਿਆ ਹੈਗਾ, ਮੇਰੇ ਮਾਲਕ ਨੇ ਜਿਹੜਾ ਸਮਾਨ ਤੁਹਾਡੇ ਤੋਂ ਨਹੀਂ ਲਿਆ, ਉਹ ਸਮਾਨ ਤੁਸੀਂ ਮੈਨੂੰ ਦੇ ਦਿਓ। ਤੇ ਉਹ ਲੋਕ ਜਦੋਂ ਛੱਡ ਕੇ ਵਾਪਸ ਨੂੰ ਚਲੇ ਗਏ, ਜਦੋਂ ਉਹ ਅੰਦਰ ਆ ਕੇ ਆਪਣੇ ਸਵਾਮੀ ਦੇ ਅੱਗੇ ਖੜਾ ਹੋਇਆ, ਕੌਣ? ਗੇਜੀ। ਤਾਂ ਅਲੀਸ਼ਾ ਨੇ ਉਹਨੂੰ ਪੁੱਛਿਆ, ਗੇਜੀ, ਤੂੰ ਕਿੱਥੋਂ ਆ ਰਿਹਾ ਹੈ? ਉਹ ਬੋਲਿਆ, ਤੇਰਾ ਚੇਲਾ ਇੱਧਰ ਉੱਧਰ ਕਿਤੇ ਨਹੀਂ ਗਿਆ। ਤਦ ਉਸ ਨੇ ਆਖਿਆ, ਜਦ ਉਹ ਮਨੁੱਖ ਤੈਨੂੰ ਮਿਲਣ ਲਈ ਆਪਣੇ ਰੱਥ ਉੱਤੇ ਮੁੜ ਆਇਆ ਤਾਂ ਕੀ ਮੇਰਾ ਮਨ ਤੇਰੇ ਨਾਲ ਨਹੀਂ ਸੀ? ਕੀ ਚਾਂਦੀ ਲੈਣ ਅਤੇ ਬਸਤਰ, ਜੈਤੂਨ ਬਾਗਾਂ, ਅੰਗੂਰੀ ਬਾਗਾਂ, ਇੱਜੜਾਂ, ਵੱਗਾਂ, ਦਾਸ ਅਤੇ ਗੋਲੀਆਂ ਦੇ ਲੈਣ ਦਾ ਸਮਾਂ ਲੈਣ ਦਾ ਇਹੋ ਸਮਾਂ ਹੈ? ਹੁਣ ਅਲੀਸ਼ਾ ਗਹੇਜੀ ਨੂੰ ਡਾਂਟ ਲਗਾ ਰਿਹਾ ਤੇ ਉਹਨੂੰ ਕਹਿ ਰਿਹਾ ਕਿ ਜਦੋਂ ਤੂੰ ਉਹਦੇ ਪਿੱਛੇ ਗਿਆ ਕਿ ਉਦੋਂ ਮੇਰਾ ਮਨ ਤੇਰੇ ਨਾਲ ਨਹੀਂ ਸੀ, ਵੀ ਮੈਨੂੰ ਪਤਾ ਸੀ ਤੇਰੇ ਬਾਰੇ ਕਿ ਤੂੰ ਏਦਾਂ ਕਰੇਂਗਾ। ਇਸ ਕਰਕੇ ਹੁਣ ਇਹਨੂੰ ਸਜ਼ਾ ਮਿਲਦੀ ਆ। ਇਹਨੂੰ ਸਜ਼ਾ ਕੀ ਮਿਲਦੀ? ਹੁਣ ਕੀ ਕਹਿੰਦਾ ਆ ਖੁਦਾ ਦਾ ਦਾਸ ਅਲੀਸ਼ਾ? ਇਸ ਲਈ ਨਮਾਨ ਦਾ ਕੋੜ੍ਹ ਤੈਨੂੰ ਤੇ ਤੇਰੀ ਅੰਸ਼ ਨੂੰ ਸਦਾ ਤੱਕ ਲੱਗਾ ਰਹੇਗਾ। ਅਤੇ ਉਹ ਬਰਫ਼ ਵਰਗਾ ਚਿੱਟਾ ਹੋ ਕੇ ਉਹਦੇ ਅੱਗੋਂ ਚਲਾ ਗਿਆ। ਬਰਫ਼ ਵਰਗਾ ਚਿੱਟਾ, ਵੀ ਏਦਾਂ ਉਹਨੂੰ ਕੋੜ੍ਹ ਹੋ ਗਿਆ ਉਸੇ ਸਮੇਂ ਜਿੱਦਾਂ ਹੀ ਅਲੀਸ਼ਾ ਨੇ ਕਿਹਾ। ਤੇ ਖੁਦਾ ਦੇ ਪਿਆਰਿਓ, ਅਸੀਂ ਇਸ ਵਚਨ ਦੇ ਵਿੱਚ ਦੂਜੀ ਵਾਰ ਸਿੱਖਿਆ ਕਿ ਕਿੱਦਾਂ ਜੋ ਗੇਜੀ ਸੀਗਾ, ਉਹਨੇ ਕਿੱਦਾਂ ਆਪਣੇ ਮਨ ਦੇ ਵਿੱਚ ਲਾਲਚ ਕੀਤਾ ਤੇ ਇਹ ਵੀ ਦੌੜਿਆ। ਇਹ ਕਿੱਥੋਂ ਦੌੜਿਆ? ਇਹ ਉੱਥੋਂ ਅਲੀਸ਼ਾ ਦੇ ਕੋਲੋਂ ਦੀ ਦੌੜ ਕੇ ਉਹਨਾਂ ਲੋਕਾਂ ਦਾ ਪਿੱਛਾ ਕਰਕੇ ਨਮਾਨ ਦੇ ਪਿੱਛੇ ਦੌੜਿਆ ਤੇ ਉਹਦੇ ਸੋਨੇ ਚਾਂਦੀ ਦਾ, ਉਹਦੇ ਜੋ ਵਸਤਰ ਉਹ ਲੈ ਕੇ ਆਇਆ ਸੀ, ਜੋ ਵੀ ਚੀਜ਼ਾਂ ਉਹਦੇ ਕੋਲ ਸੀ, ਇਹਨੇ ਉਹਨਾਂ ਚੀਜ਼ਾਂ ਦਾ ਕੀ ਕੀਤਾ? ਲਾਲਚ ਕੀਤਾ। ਤੇ ਲਾਲਚ ਕਰਨ ਦੇ ਨਾਲ ਕੀ ਹੋਇਆ? ਲਾਲਚ ਕਰਨ ਦੇ ਨਾਲ ਇਹਦੇ ਜੀਵਨ ਦੇ ਵਿੱਚ ਉਹ ਕੋੜ੍ਹ ਆ ਗਿਆ ਔਰ ਉਹਦੀ ਸੰਤਾਨਾਂ ਵਾਸਤੇ ਵੀ, ਉਹਦੇ ਅੰਸ਼ਾਂ ਵਾਸਤੇ ਵੀ ਉਹ ਕੋੜ੍ਹ ਉਹਨੇ ਖਰੀਦ ਲਿਆ, ਹੈਨਾ, ਇੱਕ ਲਾਲਚ ਦੇ ਕਰਕੇ। ਇਸੇ ਤਰੀਕੇ ਦੇ ਨਾਲ ਅੱਜ ਅਸੀਂ ਇਸ ਵਚਨ ਦੇ ਵਿੱਚੋਂ ਸਿੱਖਦੇ ਹਾਂ ਕਿ ਜਦੋਂ ਕੋਈ ਖੁਦਾ ਦਾ ਦਾਸ ਸਾਨੂੰ ਕਿਸੇ ਗੱਲ ਵਾਸਤੇ ਰੋਕਦਾ ਆ, ਮਨਾ ਕਰਦਾ ਆ, ਉਹ ਸਾਡੀ ਭਲਾਈ ਦੇ ਵਾਸਤੇ ਮਨਾ ਕਰਦਾ ਆ। ਲਾਲਚ ਦੀ ਆਤਮਾ ਨੇ ਗਹੇਜੀ ਦੇ ਜੀਵਨ ਤੇ ਕਿਸ ਤਰੀਕੇ ਦੇ ਨਾਲ ਅਟੈਕ ਕੀਤਾ ਤੇ ਗਹੇਜੀ ਲਾਲਚ ਦੇ ਕਰਕੇ ਉਸ ਨਮਾਨ ਦੇ ਪਿੱਛੇ ਭੱਜਿਆ ਔਰ ਉਹਦੀਆਂ ਚੀਜ਼ਾਂ, ਉਹ ਵਸਤੂਆਂ, ਉਹ ਭੇਟਾਂ ਜੋ ਉਹ ਅਲੀਸ਼ਾ ਦੇ ਲਈ ਲੈ ਕੇ ਆਇਆ ਸੀ, ਉਹਨੇ ਉਹ ਚੀਜ਼ਾਂ ਨੂੰ ਮੰਗਿਆ ਤੇ ਆਪਣੇ ਲਈ ਉਹਨੇ ਕੀ ਲੈ ਲਿਆ? ਉਹ ਕੋੜ੍ਹ ਲੈ ਲਿੱਤਾ। ਤੇ ਇਸੇ ਲਈ ਸਾਨੂੰ ਪਰਮੇਸ਼ਰ ਦਾ ਵਚਨ ਦੱਸਦਾ ਹੈ ਕਿ ਸਾਨੂੰ ਕਦੇ ਵੀ ਲਾਲਚ ਵੱਲ ਨਹੀਂ ਭੱਜਣਾ ਚਾਹੀਦਾ। ਲਾਲਚ ਦਾ ਆਤਮਾ ਹੈ ਜੋ ਸਾਡੇ ਜੀਵਨ ਦੇ ਉੱਤੇ ਅਟੈਕ ਕਰਦਾ ਹੈ। ਇਹ ਲਾਲਚ ਦਾ ਆਤਮਾ ਸੀ ਜਿਸ ਨੇ ਗਹੇਜੀ ਦੇ ਉੱਤੇ ਅਟੈਕ ਕੀਤਾ ਔਰ ਇੱਕ ਲਾਲਚ ਦੇ ਕਰਕੇ ਉਹ ਕਿੰਨੇ ਵੱਡੇ ਦੁੱਖ ਦੇ ਵਿੱਚ ਫਸ ਗਿਆ ਔਰ ਸਾਰੇ ਜੀਵਨ ਦੇ ਲਈ ਉਹ ਉਸ ਦੁੱਖ ਦੇ ਵਿੱਚ ਫਸ ਗਿਆ। ਤੇ ਸਾਨੂੰ ਲਾਲਚ ਨਹੀਂ ਕਰਨਾ। ਕਈ ਵਾਰ ਅਸੀਂ ਸੋਚਦੇ ਹਾਂ, ਦੁਨਿਆਵੀ ਚੀਜ਼ਾਂ ਦਾ ਬਹੁਤ ਲਾਲਚ ਸਾਡੇ ਮਨ 'ਚ ਹੁੰਦਾ ਕਿ ਸਾਨੂੰ ਅੱਛਾ ਘਰ ਮਿਲ ਜੇ, ਅੱਛੀ ਗੱਡੀ ਮਿਲ ਜੇ, ਅੱਛਾ ਲੈਵਲ, ਅੱਛਾ ਅਹੁਦਾ, ਅੱਛੀ ਜੌਬ। ਕਈ ਵਾਰ ਜੋ ਪੁਰਾਣੀ ਜੌਬ ਤੁਹਾਡੇ ਕੋਲ ਹੈ, ਉਹ ਤੁਹਾਡੇ ਵਾਸਤੇ ਅੱਛੀ ਹੈ, ਚੰਗੀ ਹੈ, ਤੁਹਾਡੀ ਭਲਾਈ ਹੈ ਉਹਦੇ ਵਿੱਚ। ਪਰ ਅਸੀਂ ਕਈ ਵਾਰ ਆਪਣੇ ਲਾਲਚ ਕਰਕੇ ਉਹਨੂੰ ਅੱਛੀ ਸੈਲਰੀ ਨੂੰ ਦੇਖਦੇ ਹੋਏ ਅਸੀਂ ਆਪਣੀ ਪੁਰਾਣੀ ਜੌਬ ਨੂੰ ਛੱਡ ਕੇ ਜਦੋਂ ਉਸ ਨਵੀਂ ਜਗ੍ਹਾ ਦੇ ਵੱਲ ਜਾਂਦੇ ਹਾਂ, ਉਸ ਜਗ੍ਹਾ ਤੇ ਜਾ ਕੇ ਕਈ ਵਾਰ ਸ਼ੈਤਾਨ ਸਾਡੇ ਕੋਲੋਂ ਪਾਪ ਕਰਵਾਉਂਦਾ ਹੈ। ਜ਼ਰੂਰੀ ਨਹੀਂ ਕਿ ਸਾਰੇ ਆਫਰਸ ਪਰਮੇਸ਼ਰ ਵੱਲੋਂ ਹੋਣ। ਅਸੀਂ ਆਪਣੇ ਮਨ ਦੇ ਵਿੱਚ ਕਦੇ ਵੀ ਲਾਲਚ ਨਹੀਂ ਲੈ ਕੇ ਆਉਣਾ। ਜ਼ਰੂਰਤ ਤੋਂ ਜ਼ਿਆਦਾ ਲਾਲਚ ਸਾਨੂੰ ਫਸਾਉਂਦਾ ਹੈ। ਸਾਨੂੰ ਪਰਮੇਸ਼ਰ ਦੇ ਉੱਤੇ ਭਰੋਸਾ ਰੱਖਣਾ ਹੈ। ਅਸੀਂ ਪਰਮੇਸ਼ਰ ਦੀ ਅਗਵਾਈ ਦੇ ਵਿੱਚ ਚੱਲਣਾ ਹੈ। ਅਸੀਂ ਪਰਮੇਸ਼ਰ ਦੇ ਵਾਅਦੇ ਦੇ ਉੱਤੇ, ਪਰਮੇਸ਼ਰ ਦੀਆਂ ਵਾਚਾਵਾਂ ਦੇ ਉੱਤੇ ਭਰੋਸਾ ਰੱਖਣਾ ਹੈ ਤੇ ਲਾਲਚ ਦੀ ਆਤਮਾ ਨੂੰ ਆਪਣੇ ਜੀਵਨ ਦੇ ਵਿੱਚ ਕੰਮ ਕਰਨ ਨਹੀਂ ਦੇਣਾ। ਇਸ ਆਤਮਾ ਨੂੰ ਆਪਣੇ ਜੀਵਨ ਦੇ ਵਿੱਚ ਐਂਟਰ ਹੋਣ ਨਹੀਂ ਦੇਣਾ। ਅਸੀਂ ਇੰਨਾ ਜ਼ਿਆਦਾ ਦੁਨਿਆਵੀ ਚੀਜ਼ਾਂ ਦੇ ਲਾਲਚ ਦੇ ਵਿੱਚ ਨਾ ਫਸੀਏ ਕਿ ਵਿਰੋਧੀ ਦੀਆਂ ਸ਼ਕਤੀਆਂ ਸਾਡੇ ਲਾਲਚ ਦੇ ਕਾਰਨ ਸਾਡੇ ਜੀਵਨ ਦੇ ਵਿੱਚ ਐਂਟਰ ਹੋ ਸਕਣ।
ਅਸੀਂ ਇੱਕ ਵਚਨ ਪੜ੍ਹ ਲਵਾਂਗੇ ਐਗਜ਼ਾਮਪਲ ਦੇ ਤੌਰ ਤੇ। ਆਪਾਂ ਪੜਾਂਗੇ ਮੱਤੀ ਛੇ ਦਾ ਤੇਤੀ। ਕੀ ਲਿਖਿਆ ਹੈ? ਪਰ ਸਭ ਤੋਂ ਪਹਿਲਾਂ ਪਰਮੇਸ਼ਰ ਦੇ ਰਾਜ ਅਤੇ ਉਸ ਦੀ ਧਾਰਮਿਕਤਾ ਦੀ ਖੋਜ ਕਰੋ, ਫਿਰ ਇਹ ਸਾਰੀਆਂ ਵਸਤੂਆਂ ਵੀ ਤੁਹਾਨੂੰ ਦਿੱਤੀਆਂ ਜਾਣਗੀਆਂ। ਅਸੀਂ ਪਰਮੇਸ਼ਰ ਦੇ ਵਾਅਦਿਆਂ ਦੇ ਉੱਤੇ ਭਰੋਸਾ ਕਰੀਏ, ਅਸੀਂ ਪਰਮੇਸ਼ਰ ਦੇ ਵਚਨਾਂ ਦੇ ਉੱਤੇ ਚੱਲੀਏ। ਕੀ ਕਹਿੰਦਾ ਹੈ ਸਾਨੂੰ ਪਰਮੇਸ਼ਰ ਦਾ ਵਚਨ? ਕਿ ਅਸੀਂ ਪਹਿਲਾਂ ਸਵਰਗ ਰਾਜ ਦੀ ਕੀ ਕਰੀਏ? ਖੋਜ ਕਰੀਏ। ਪਰਮੇਸ਼ਰ ਦੇ ਰਾਜ ਦੀ ਅਸੀਂ ਖੋਜ ਕਰੀਏ। ਇੱਥੇ ਤੱਕ ਅਸੀਂ ਦੋ ਵਚਨਾਂ ਦੇ ਦੁਆਰਾ ਸਿੱਖਿਆ, ਯੋਨਾ ਨਬੀ ਦੇ ਜੀਵਨ ਦੇ ਦੁਆਰਾ ਸਿੱਖਿਆ ਅਸੀਂ ਕਿ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚੋਂ ਦੂਰ ਨਹੀਂ ਭੱਜਣਾ, ਅਸੀਂ ਆਪਣੀ ਇੱਛਾਵਾਂ ਦੇ ਵੱਲ ਨਹੀਂ ਭੱਜਣਾ ਹੈ। ਜੇਕਰ ਅਸੀਂ ਆਪਣੀਆਂ ਇੱਛਾਵਾਂ ਵੱਲ ਭੱਜਦੇ ਹਾਂ ਤੇ ਅਸੀਂ ਮੁਸ਼ਕਲਾਂ ਦੇ ਵਿੱਚ ਫਸਦੇ ਹਾਂ, ਜਿੱਦਾਂ ਯੋਨਾ ਨਬੀ ਆਪਣੀਆਂ ਮੁਸ਼ਕਲਾਂ ਦੇ ਵਿੱਚ ਘਿਰ ਗਿਆ, ਮੁਸ਼ਕਲਾਂ 'ਚ ਫਸ ਗਿਆ ਤੇ ਲਾਸਟ ਤੇ ਫਿਰ ਵੀ ਉਹਨੂੰ ਖੁਦਾ ਦੀ ਹਜ਼ੂਰੀ 'ਚ ਵਾਪਸ ਆਉਣਾ ਪਿਆ। ਤੇ ਦੂਜਾ ਅਸੀਂ ਗੇਹਜੀ ਦੇ ਜੀਵਨ ਦੇ ਵਿੱਚੋਂ ਸਿੱਖਿਆ ਕਿ ਅਸੀਂ ਲਾਲਚ ਦੇ ਵੱਲ ਨਹੀਂ ਭੱਜਣਾ, ਲਾਲਚ ਦੇ ਵੱਲ ਨਹੀਂ ਦੌੜਨਾ ਹੈ। ਜਦੋਂ ਅਸੀਂ ਲਾਲਚ ਵੱਲ ਦੌੜਦੇ ਹਾਂ, ਫਿਰ ਵੀ ਅਸੀਂ ਮੁਸ਼ਕਲਾਂ ਦੇ ਵਿੱਚ ਫਸਦੇ ਹਾਂ। ਹੁਣ ਅਸੀਂ ਤੀਜਾ ਇੱਕ ਹੋਰ ਵਚਨ ਦੇਖਾਂਗੇ, ਹੋਰ ਕਿਸ ਚੀਜ਼ ਤੋਂ ਸਾਨੂੰ ਦੂਰ ਭੱਜਣ ਦੀ ਲੋੜ ਹੈ, ਕਿਸ ਚੀਜ਼ ਦੇ ਵੱਲ ਅਸੀਂ ਨਹੀਂ ਭੱਜਣਾ, ਅਸੀਂ ਇਸ ਵਚਨ ਦੇ ਵਿੱਚ ਦੇਖਾਂਗੇ। ਅਸੀਂ ਪੜਾਂਗੇ ਪਹਿਲਾ ਕੁਰਿੰਥੀਆਂ ਛੇ ਦਾ ਅਠਾਰਾਂ ਵਚਨ। ਲਿਖਿਆ ਪਰਮੇਸ਼ਰ ਦੇ ਵਚਨ 'ਚ, ਹਰਾਮਕਾਰੀ ਤੋਂ ਭੱਜੋ। ਹਰੇਕ ਪਾਪ ਜੋ ਮਨੁੱਖ ਕਰਦਾ ਹੈ ਸੋ ਸਰੀਰ ਦੇ ਬਾਹਰ ਹੈ, ਪਰ ਜਿਹੜਾ ਹਰਾਮਕਾਰੀ ਕਰਦਾ ਹੈ ਉਹ ਆਪਣੇ ਹੀ ਸਰੀਰ ਦਾ ਪਾਪ ਕਰਦਾ ਹੈ। ਇੱਥੇ ਪਰਮੇਸ਼ਰ ਦਾ ਵਚਨ ਸਿੱਧੇ ਸਿੱਧੇ ਸਾਨੂੰ ਸਮਝਾ ਰਿਹਾ ਕਿ ਹਰਾਮਕਾਰੀ ਤੋਂ ਭੱਜੋ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਪਰਮੇਸ਼ਰ ਦਾ ਵਚਨ ਦੱਸਾਂਗੇ, ਅਸੀਂ ਕਿਸੇ ਕੁੜੀ ਦੇ ਨਾਲ, ਅਸੀਂ ਕਿਸੇ ਮੁੰਡੇ ਦੇ ਨਾਲ ਗੱਲ ਕਰਾਂਗੇ, ਇਹ ਮੇਰਾ ਫਰੈਂਡ ਹੈ, ਮੇਰਾ ਦੋਸਤ ਹੈ, ਮੈਂ ਇਹਨੂੰ ਪਰਮੇਸ਼ਰ ਦਾ ਵਚਨ ਦੱਸਣ ਵਾਸਤੇ ਗੱਲ ਕਰਦਾ ਹਾਂ। ਪਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਜੀਵਨ ਦੇ ਵਿੱਚ ਕਿਸ ਤਰੀਕੇ ਨਾਲ ਵਿਭਚਾਰ ਦਾ ਆਤਮਾ, ਹਰਾਮਕਾਰੀ ਦਾ ਆਤਮਾ ਐਂਟਰ ਹੋ ਰਿਹਾ ਹੈ। ਜਦੋਂ ਅਸੀਂ ਇੱਦਾਂ ਦੇ ਨਿਰਣੇ ਲੈਂਦੇ ਹਾਂ, ਕਿਸੇ ਦਾ ਜੀਵਨ ਸਹੀ ਨਹੀਂ ਚੱਲ ਰਿਹਾ, ਤੇ ਅਸੀਂ ਸੋਚਦੇ ਹਾਂ ਕਿ ਅਸੀਂ ਉਹਨੂੰ ਸਮਝਾ ਦੇਵਾਂਗੇ, ਅਸੀਂ ਉਹਨੂੰ ਵਚਨ ਦੇ ਦੁਆਰਾ ਸਮਝਾਵਾਂਗੇ, ਅਸੀਂ ਉਹਦੀ ਸੰਗਤੀ ਦੇ ਵਿੱਚ ਉਹਦੇ ਨਾਲ ਰਹਿ ਕੇ ਹੌਲੀ ਹੌਲੀ ਉਹਨੂੰ ਮੋੜ ਲਿਆਵਾਂਗੇ। ਨਹੀਂ, ਅਸੀਂ ਇੱਦਾਂ ਨਹੀਂ ਕਰ ਸਕਦੇ। ਉਸ ਸਮੇਂ ਜਦੋਂ ਅਸੀਂ ਇੱਦਾਂ ਦੇ ਡਿਸੀਜਨ ਲੈਂਦੇ ਹਾਂ ਤੇ ਅਸੀਂ ਇੱਦਾਂ ਦੁਸ਼ਟ ਆਤਮਾ ਦੇ ਲਈ, ਉਹਨਾਂ ਗੰਦੀਆਂ ਸਪਿਰਿਟਸ ਦੇ ਲਈ ਰਸਤਾ, ਦਰਵਾਜ਼ਾ ਖੋਲ੍ਹ ਦਿੰਦੇ ਹਾਂ ਜੋ ਸਾਡੇ ਜੀਵਨ ਦੇ ਵਿੱਚ ਵੀ ਐਂਟਰ ਕਰਦੀਆਂ ਹਨ। ਸਾਨੂੰ ਕੀ ਕਰਨਾ ਹੈ? ਉਸ ਸਮੇਂ ਅਸੀਂ ਹਰਾਮਕਾਰੀ ਤੋਂ ਭੱਜਣਾ ਹੈ। ਇੱਦਾਂ ਦੇ ਲੋਕਾਂ ਕੋਲੋਂ ਅਸੀਂ ਦੂਰ ਭੱਜਣਾ ਹੈ। ਇੱਦਾਂ ਦੇ ਹਮ ਉਮਰ ਦੋਸਤਾਂ ਦੇ ਕੋਲੋਂ, ਮਿੱਤਰਾਂ ਦੇ ਕੋਲੋਂ, ਸਹੇਲੀਆਂ ਦੇ ਕੋਲੋਂ ਅਸੀਂ ਦੂਰ ਭੱਜਣਾ ਹੈ। ਵਚਨ ਦੇ ਵਿੱਚ ਕੀ ਲਿਖਿਆ? ਹਰੇਕ ਪਾਪ ਜੋ ਮਨੁੱਖ ਕਰਦਾ ਹੈ ਸੋ ਸਰੀਰ ਦੇ ਬਾਹਰ ਹੈ।
ਬਾਕੀ ਜਿੰਨੇ ਵੀ ਪਾਪ ਅਸੀਂ ਕਰ ਦਿੰਨੇ ਹਾਂ, ਉਹ ਸਰੀਰ ਦੇ ਬਾਹਰ ਨੇ। ਮੰਨ ਲਓ ਅਸੀਂ ਝੂਠ ਬੋਲਤਾ, ਕਿਸੇ ਦੇ ਨਾਲ ਠੱਗੀ ਚੋਰੀ ਕਰਤੀ, ਕਿਸੇ ਦੀਆਂ ਚੁਗਲੀਆਂ ਕਰਤੀਆਂ, ਇਹ ਸਰੀਰ ਦੇ ਬਾਹਰ ਨੇ, ਹੈਨਾ? ਪਰ ਜਿਹੜਾ ਹਰਾਮਕਾਰੀ ਕਰਦਾ ਹੈ, ਜਿਹੜਾ ਗੰਦੇ ਕੰਮ ਕਰਦਾ ਹੈ, ਜਿਹੜਾ ਆਪਣੇ ਸਰੀਰ ਦੇ ਨਾਲ ਗਲਤ ਕਰਦਾ ਹੈ, ਇਹ ਉਹ ਪਾਪ ਸਰੀਰ ਦਾ ਸਰੀਰ ਦਾ ਪਾਪ ਕਰਦਾ ਹੈ। ਉਹ ਆਪਣੇ ਹੀ ਸਰੀਰ ਦਾ ਪਾਪ ਕਰਦਾ ਹੈ। ਤੇ ਸਾਨੂੰ ਇਦਾਂ ਦੀਆਂ ਚੀਜ਼ਾਂ ਤੋਂ, ਇਦਾਂ ਦੀ ਹਰਾਮਕਾਰੀ ਦੀਆਂ ਚੀਜ਼ਾਂ ਤੋਂ ਕੀ ਕਰਨਾ ਹੈ? ਦੂਰ ਭੱਜਣਾ ਹੈ। ਅਸੀਂ ਇਹ ਨਹੀਂ ਸੋਚਣਾ ਉਸ ਸਮੇਂ ਕਿ ਇਹ ਮੇਰਾ ਦੋਸਤ ਹੈ, ਇਹ ਮੇਰਾ ਮਿੱਤਰ ਹੈ, ਅਗਰ ਇਹ ਕੁਛ ਗਲਤ ਜਗ੍ਹਾ ਦੇ ਉੱਤੇ ਜਾ ਰਿਹਾ ਹੈ ਜਾਂ ਇਹ ਗੰਦੀ ਸੰਗਤੀ ਦੇ ਵਿੱਚ ਫਸ ਚੁੱਕਿਆ ਹੈ ਤੇ ਕੋਈ ਗੱਲ ਨਹੀਂ, ਮੈਂ ਇਹਨੂੰ ਹੌਲੀ ਹੌਲੀ ਬਾਹਰ ਕੱਢ ਲਵਾਂਗਾ, ਮੈਂ ਇਹਨੂੰ ਹੌਲੀ ਹੌਲੀ ਸਮਝਾਵਾਂਗਾ, ਮੈਂ ਇਹਦੇ ਨਾਲ ਫੋਨ ਤੇ ਗੱਲ ਕਰਾਂਗਾ, ਮੈਂ ਇਹਨੂੰ ਪਰਮੇਸ਼ਰ ਦੇ ਵਚਨ ਦੇ ਦੁਆਰਾ ਦੱਸਾਂਗਾ। ਤੁਹਾਨੂੰ ਨਹੀਂ ਪਤਾ ਤੁਸੀਂ ਉਸ ਸਮੇਂ ਦੁਸ਼ਟ ਦੇ ਲਈ ਦਰਵਾਜ਼ਾ ਖੋਲ ਦਿੱਤਾ ਹੈ। ਉਹ ਦੁਸ਼ਟ ਉਸ ਸਮੇਂ ਤੁਹਾਡੇ ਜੀਵਨ ਦੇ ਵਿੱਚ ਐਂਟਰ ਹੋਣ ਵਾਸਤੇ ਤਿਆਰ ਬੈਠਾ ਹੈ। ਸਾਨੂੰ ਉਸ ਸਮੇਂ ਇਦਾਂ ਦੀਆਂ ਚੀਜ਼ਾਂ ਨਹੀਂ ਕਰਨੀਆਂ, ਬਲਕਿ ਤੁਸੀਂ ਪਰਸਨਲੀ ਉਸ ਵਿਅਕਤੀ ਦੇ ਲਈ ਪ੍ਰਾਰਥਨਾ ਕਰ ਸਕਦੇ ਹੋ ਜੇਕਰ ਕੋਈ ਵਿਅਕਤੀ ਇਸ ਤਰ੍ਹਾਂ ਦੀ ਪ੍ਰੋਬਲਮ ਦੇ ਵਿੱਚ ਹੈ। ਜੇਕਰ ਕੋਈ ਤੁਹਾਡੀ ਸਹੇਲੀ, ਕੋਈ ਤੁਹਾਡਾ ਦੋਸਤ, ਕੋਈ ਮਿੱਤਰ ਅਗਰ ਕੋਈ ਤੁਹਾਡੇ ਨਾਲ ਗਲਤ ਤਰੀਕੇ ਨਾਲ ਗੱਲ ਕਰ ਰਿਹਾ ਹੈ, ਤਾਂ ਉਸੇ ਸਮੇਂ ਤੁਹਾਨੂੰ ਜ਼ਰੂਰਤ ਹੈ ਕਿ ਤੁਸੀਂ ਉਸ ਗੱਲ ਨੂੰ ਕਰਨਾ ਬੰਦ ਕਰ ਦਿਓ। ਤੁਸੀਂ ਇਹ ਨਹੀਂ ਉਹਨੂੰ ਕਹਿ ਸਕਦੇ ਕਿ ਨਹੀਂ, ਆਪਾਂ ਇਦਾਂ ਦੀਆਂ ਨਹੀਂ, ਆਪਾਂ ਸਿਰਫ ਵਚਨ ਦੀਆਂ ਗੱਲਾਂ ਕਰਾਂਗੇ, ਅਸੀਂ ਵਚਨ ਦੇ ਨਾਲ ਰਿਲੇਟਡ ਗੱਲਾਂ ਕਰਾਂਗੇ, ਅਸੀਂ ਵਚਨ ਇੱਕ ਦੂਜੇ ਨੂੰ ਦੱਸਾਂਗੇ। ਉਸ ਸਮੇਂ ਵਿਰੋਧੀ ਦੇ ਲਈ ਫਿਰ ਤੋਂ ਤੁਸੀਂ ਉਸ ਰਾਸਤੇ ਨੂੰ ਖੋਲ ਚੁੱਕੇ ਹੋ। ਅਸੀਂ ਵਿਰੋਧੀ ਵਾਸਤੇ ਉਸ ਰਾਹ ਨੂੰ ਨਹੀਂ ਖੋਲਣਾ ਹੈ। ਅਸੀਂ ਵਿਰੋਧੀ ਦੇ ਉਸ ਰਸਤੇ ਨੂੰ ਬੰਦ ਕਰਨਾ ਹੈ, ਉਸ ਦਰਵਾਜ਼ੇ ਨੂੰ ਬੰਦ ਕਰਨਾ ਹੈ। ਅਸੀਂ ਹਰਾਮਕਾਰੀ ਦੇ ਕੋਲੋਂ ਭੱਜਣਾ ਹੈ। ਅਸੀਂ ਆਪਣੇ ਸਰੀਰ ਦੇ ਵਿਰੋਧ ਦੇ ਵਿੱਚ ਪਾਪ ਨਹੀਂ ਕਰਨਾ। ਪਰਮੇਸ਼ਰ ਨੇ ਸਾਨੂੰ ਇਹਨਾਂ ਚੀਜ਼ਾਂ ਨੂੰ ਕਰਨ ਦੇ ਲਈ ਸਾਫ਼-ਸਾਫ਼ ਮਨਾ ਕੀਤਾ ਕਿ ਤੁਸੀਂ ਹਰਾਮਕਾਰੀ ਤੋਂ ਭੱਜੋ। ਸਾਨੂੰ ਦੂਰ ਭੱਜਣ ਦੀ ਜ਼ਰੂਰਤ ਹੈ। ਇਸ ਤਰ੍ਹਾਂ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ ਕਿੱਦਾਂ ਯੂਸਫ ਭੱਜਿਆ। ਜਦੋਂ ਯੂਸਫ ਦੇ ਸਵਾਮੀ ਦੀ ਜਿਹੜੀ ਪਤਨੀ ਸੀ, ਉਹ ਯੂਸਫ ਨੂੰ ਗਲਤ ਇੱਛਾ ਦੇ ਨਾਲ ਆਪਣੇ ਕੋਲ ਬੁਲਾਉਣਾ ਚਾਹੁੰਦੀ ਸੀ। ਅਸੀਂ ਵਚਨ ਨੂੰ ਪੜ੍ਹ ਲਵਾਂਗੇ, ਉਤਪਤੀ ਉਨਤਾਲੀ ਦਾ ਬਾਰਾਂ ਵਚਨ। ਕੀ ਲਿਖਿਆ ਵਚਨ ਦੇ ਵਿੱਚ? ਜਦ ਉਸ ਨੇ ਉਸ ਦਾ ਕੱਪੜਾ ਫੜ ਕੇ ਆਖਿਆ, ਮੇਰੇ ਨਾਲ ਲੇਟ, ਤਾਂ ਉਹ ਆਪਣਾ ਕੱਪੜਾ ਉਸ ਦੇ ਹੱਥ ਵਿੱਚ ਛੱਡ ਕੇ ਭੱਜਿਆ ਅਤੇ ਬਾਹਰ ਨਿਕਲ ਗਿਆ। ਕਿਹਦੇ ਬਾਰੇ ਗੱਲ ਹੋ ਰਹੀ ਹੈ? ਯੂਸਫ ਦੇ ਬਾਰੇ ਗੱਲ ਹੋ ਰਹੀ ਹੈ। ਜਦੋਂ ਯੂਸਫ ਦੇ ਸਵਾਮੀ ਦੀ ਪਤਨੀ ਨੇ ਉਹਨੂੰ ਆਪਣੇ ਨਾਲ ਲੇਟਣ ਵਾਸਤੇ ਕਿਹਾ ਤੇ ਯੂਸਫ ਇਸ ਪਾਪ ਤੋਂ ਕੀ ਕੀਤਾ? ਯੂਸਫ ਨੇ ਭੱਜਿਆ, ਦੌੜਿਆ। ਇਹ ਐਗਜ਼ਾਮਪਲ ਹੈ ਜੋ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਅਸੀਂ ਸਿੱਖਦੇ ਹਾਂ ਕਿ ਕਿੱਦਾਂ ਸਾਨੂੰ ਵੈਭਿਚਾਰ ਤੋਂ ਕੀ ਕਰਨਾ ਹੈ, ਭੱਜਣਾ ਹੈ, ਹਰਾਮਕਾਰੀ ਤੋਂ ਕਿੱਦਾਂ ਸਾਨੂੰ ਦੂਰ ਭੱਜਣਾ ਹੈ। ਅਸੀਂ ਉਹਨਾਂ ਲੋਕਾਂ ਦੇ, ਏਦਾਂ ਦੇ ਲੋਕਾਂ ਦੇ ਆਲੇ ਦੁਆਲੇ ਵੀ ਨਹੀਂ ਖੜੇ ਹੋਣਾ। ਅਸੀਂ ਇਹ ਨਹੀਂ ਸਮਝਣਾ ਕਿ ਅਸੀਂ ਆਪਣੇ ਆਪ ਨੂੰ ਇਸ ਤਰੀਕੇ ਨਾਲ ਨਹੀਂ ਲੈਣਾ ਕਿ ਅਸੀਂ ਬਹੁਤ ਵਧੀਆ ਹਾਂ, ਬੜੇ ਅਸੀਂ ਹੋਲੀ ਪਰਸਨ ਹਾਂ, ਬੜੇ ਪਵਿੱਤਰ ਲੋਕ ਹਾਂ ਤੇ ਸਾਡੇ ਉੱਤੇ ਤਾਂ ਜੀ ਕੋਈ ਕੁਛ ਕਰ ਹੀ ਨਹੀਂ ਸਕਦਾ। ਸਾਨੂੰ ਉਸ ਸਮੇਂ ਕੀ ਆ, ਭੱਜਣ ਦੀ ਲੋੜ ਹੈ। ਵਿਭਚਾਰ ਤੋਂ ਸਾਨੂੰ ਭੱਜਣ ਦੀ ਲੋੜ ਹੈ। ਅਸੀਂ ਇੱਕ ਹੋਰ ਵਚਨ ਦੇਖਾਂਗੇ, ਪਹਿਲਾ ਸ਼ਮੂਏਲ ਸਤਾਰਾਂ ਦਾ ਅੜਤਾਲੀ ਵਚਨ। ਕੀ ਲਿਖਿਆ ਉਸ ਵਚਨ ਦੇ ਵਿੱਚ? ਅਤੇ ਅਜਿਹਾ ਹੋਇਆ ਜਦ ਫਲਿਸਤੀ ਉੱਠਿਆ ਅਤੇ ਅੱਗੇ ਵਧ ਕੇ ਦਾਊਦ ਨਾਲ ਲੜਨ ਨੂੰ ਨੇੜੇ ਆਇਆ, ਤਾਂ ਦਾਊਦ ਨੇ ਛੇਤੀ ਕੀਤੀ ਅਤੇ ਦਲ ਦੇ ਵੱਲ ਫਲਿਸਤੀ ਨਾਲ ਲੜਨ ਨੂੰ ਭੱਜਿਆ। ਹੁਣ ਇੱਥੇ ਬਹੁਤ ਸਾਰੇ ਲੋਕ, ਦਾਊਦ ਦੇ ਭਰਾ ਵੀ ਖਲੋਤੇ ਸਨ, ਜਿਹੜੇ ਦੇਖ ਰਹੇ ਆ ਕਿ ਇੱਕ ਫਲਿਸਤੀ ਜਿਹੜਾ ਗੋਲੀਅਤ ਨਾਮ ਦਾ ਯੋਧਾ ਸੀਗਾ, ਉਹ ਇਹਨਾਂ ਨੂੰ ਲਲਕਾਰ ਰਿਹਾ ਹੈ ਤੇ ਸਭ ਜਨ ਉਹਦੇ ਤੋਂ ਡਰ ਰਹੇ ਸੀ। ਦਾਊਦ ਜਿਹੜਾ ਦੇਖਣ ਨੂੰ ਬੱਚਾ ਜਿਹਾ ਲੱਗਦਾ ਹੈ, ਉਹ ਆਂਦਾ, ਜਦੋਂ ਉਹਨੇ ਵੇਖਿਆ ਕਿ ਸਾਡੇ ਲੋਕਾਂ ਨੂੰ, ਪਰਮੇਸ਼ਵਰ ਦੇ ਲੋਕਾਂ ਨੂੰ ਇਹ ਫਲਿਸਤੀ, ਇਹ ਗੋਲੀਅਤ ਕਿੱਦਾਂ ਲਲਕਾਰ ਰਿਹਾ, ਤੇ ਉਹ ਤੇਜ਼ੀ ਨਾਲ ਉਹਨੂੰ ਮਾਰਨ ਵਾਸਤੇ, ਉਹਦੇ ਤੇ ਅਟੈਕ ਕਰਨ ਵਾਸਤੇ ਕੀ ਕੀਤਾ ਉਹਨੇ? ਭੱਜਿਆ। ਔਰ ਦਾਊਦ ਡਰਿਆ ਨਹੀਂ। ਔਰ ਉੱਥੇ ਇੰਨੇ ਲੋਕਾਂ ਦੇ ਵਿੱਚ ਖਲੋ ਕੇ ਦਾਊਦ ਨੇ ਜਦੋਂ ਉਹਨੂੰ ਪੁੱਛਿਆ ਕਿ ਤੂੰ ਤਾਂ ਛੋਟਾ ਜਿਹਾ ਹਜੇ ਬੱਚਾ ਆ ਤੇ ਇਹ ਬਚਪਨ ਤੋਂ ਹੀ ਇੱਕ ਯੋਧਾ ਹੈ ਤੇ ਇਹਦੇ ਨਾਲ ਤੂੰ ਕਿੱਦਾਂ ਲੜ ਲੇਗਾ? ਤੇ ਦਾਊਦ ਉੱਥੇ ਖੜਾ ਹੋ ਕੇ ਆਪਣੀ ਪੁਰਾਣੀ ਗਵਾਹੀ ਦਿੰਦਾ ਹੈ ਤੇ ਦੱਸਦਾ ਆ ਲੋਕਾਂ ਨੂੰ ਕਿ ਜਦੋਂ ਕੋਈ ਸ਼ੇਰ ਜਾਂ ਭਾਲੂ ਮੇਰੇ ਮੇਮਣੇ ਨੂੰ ਜਾਂ ਬੱਕਰੀ ਨੂੰ ਆ ਕੇ ਫੜ ਲੈਂਦਾ ਸੀਗਾ ਤੇ ਮੈਂ ਕਿੱਦਾਂ ਉਹ ਸ਼ੇਰ ਦਾ ਮੂੰਹ ਪਾੜ ਦਿੰਦਾ ਸੀ ਤੇ ਉਹਦੇ ਮੂੰਹ ਦੇ ਵਿੱਚੋਂ ਆਪਣਾ ਮੇਮਣਾ ਬਾਹਰ ਕੱਢ ਲੈਂਦਾ ਸੀ। ਤੇ ਉਸ ਸਮੇਂ ਜਿੱਦਾਂ ਜਿਹੜੇ ਪਰਮੇਸ਼ਰ ਨੇ ਮੈਨੂੰ ਭਾਲੂ ਤੇ ਤੇ ਸ਼ੇਰ ਦੇ ਉੱਤੇ ਜਿੱਤ ਦਿੱਤੀ, ਉਹੀ ਮੇਰਾ ਪਰਮੇਸ਼ਰ ਅੱਜ ਇਸ ਗੋਲੀਅਤ ਦੇ ਉੱਤੇ ਮੈਨੂੰ ਜਿੱਤ ਦਏਗਾ। ਉਹ ਡਰਿਆ ਨਹੀਂ, ਉੱਥੇ ਉਹ ਤੇਜ਼ੀ ਦੇ ਨਾਲ ਦੌੜਿਆ, ਤੇਜ਼ੀ ਦੇ ਨਾਲ ਭੱਜਿਆ ਤੇ ਉਹਨੇ ਗੋਲੀਅਤ ਦਾ ਸਾਹਮਣਾ ਕੀਤਾ ਤੇ ਕਿੱਦਾਂ ਉਹਨੇ ਆਪਣੀ ਗੁਲੇਲ ਦੇ ਵਿੱਚ ਇੱਕ ਵੱਟਾ ਪਾਇਆ ਤੇ ਜਦੋਂ ਉਹਨੇ ਗੁਲੇਲ ਚਲਾਈ ਤਾਂ ਬਿਲਕੁਲ ਜਾ ਕੇ ਉਹਦੇ ਮੱਥੇ ਦੇ ਵਿੱਚ ਉਹ ਵੱਟਾ ਲੱਗਦਾ ਆ ਤੇ ਉਹ ਗੋਲੀਅਤ ਉੱਥੇ ਹੀ ਢੇਰ ਹੋ ਜਾਂਦਾ ਆ। ਅਸੀਂ ਇਸ ਤਰੀਕੇ ਨਾਲ ਭੱਜਣਾ, ਆਪਣੀ ਪੁਰਾਣੀ ਗਵਾਹੀ ਨੂੰ ਯਾਦ ਕਰਦੇ ਹੋਏ ਅਸੀਂ ਇਸ ਤਰੀਕੇ ਨਾਲ ਭੱਜਣਾ ਹੈ ਪਰਮੇਸ਼ਰ ਦੇ ਵਿੱਚ ਚੱਲਦੇ ਹੋਏ ਕਿਸੇ ਦੁਸ਼ਮਣ ਦਾ ਸਾਹਮਣਾ ਕਰਨ ਦੇ ਲਈ। ਉਹ ਦੁਸ਼ਮਣ ਸ਼ੈਤਾਨ ਹੈ। ਸਾਡੀ ਲੜਾਈ ਕਿਸੇ ਲਹੂ ਮਾਸ ਨਾਲ ਨਹੀਂ, ਸਾਡੀ ਲੜਾਈ ਅੰਧਕਾਰ ਦੇ ਰਾਜਿਆਂ ਦੇ ਨਾਲ ਹੈ। ਸਾਡੀ ਲੜਾਈ ਉਹਨਾਂ ਗੰਦੀਆਂ ਵੈਰੀ ਦੀਆਂ ਸ਼ਕਤੀਆਂ ਦੇ ਨਾਲ ਹੈ। ਅਸੀਂ ਦੌੜਨਾ ਆ ਉਹਨਾਂ ਸ਼ਕਤੀਆਂ ਦੇ ਨਾਲ ਲੜਨ ਵਾਸਤੇ, ਅਸੀਂ ਦੌੜਨਾ ਆ ਵਿਰੋਧੀ ਨੂੰ ਢੇਰੀ ਕਰਨ ਵਾਸਤੇ। ਕਿੱਦਾਂ ਦੌੜਿਆ ਜਾਵੇਗਾ? ਜਦੋਂ ਅਸੀਂ ਵਚਨ ਦੇ ਦੁਆਰਾ, ਉਹਨਾਂ ਸ਼ਬਦਾਂ ਦੇ ਦੁਆਰਾ ਉਹਨਾਂ ਦੇ ਨਾਲ ਯੁੱਧ ਲੜਦੇ ਹਾਂ, ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਜਦੋਂ ਅਸੀਂ ਪ੍ਰਾਰਥਨਾ ਦੇ ਮੈਦਾਨ ਦੇ ਵਿੱਚ ਉਤਰਦੇ ਹਾਂ।
ਉਦੋਂ ਅਸੀਂ ਵੈਰੀ ਦੀ ਸ਼ਕਤੀ ਨੂੰ ਹਰਾ ਦਿੰਦੇ ਹਾਂ। ਜਿੱਦਾਂ ਇੱਥੇ ਦਾਊਦ ਨੇ ਉਸ ਗੋਲੀਅਤ ਦੇ ਉੱਤੇ ਜਿੱਤ ਪਾਈ। ਦਾਊਦ ਡਰਿਆ ਨਹੀਂ, ਦਾਊਦ ਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਉਹਨੂੰ ਆਪਣੇ ਪਰਮੇਸ਼ਰ ਦੇ ਉੱਤੇ ਭਰੋਸਾ ਸੀ, ਉਹਨੂੰ ਇਹ ਯਕੀਨ ਸੀ ਕਿ ਉਹ ਪਰਮੇਸ਼ਰ ਜਿਹੜਾ ਹੁਣ ਤੱਕ ਉਹਨੂੰ ਜਿਤਾਉਂਦਾ ਆਇਆ, ਉਹ ਅੱਗੇ ਵੀ ਉਹਨੂੰ ਕੀ ਕਰੇਗਾ? ਜਿੱਤ ਦੇਵੇਗਾ। ਆਓ ਆਪਾਂ ਇੱਕ ਲਾਸਟ ਹੋਰ ਵਚਨ ਦੇਖਾਂਗੇ, ਗਲਾਤੀਆਂ ਪੰਜ ਦਾ ਸੱਤ। ਇਸ ਵਚਨ ਦੇ ਵਿੱਚ ਕੀ ਲਿਖਿਆ? ਤੁਸੀਂ ਤਾਂ ਚੰਗੀ ਤਰ੍ਹਾਂ ਦੌੜਦੇ ਸੀ, ਕਿਸ ਨੇ ਤੁਹਾਨੂੰ ਰੋਕ ਦਿੱਤਾ ਕਿ ਤੁਸੀਂ ਸਚਾਈ ਨੂੰ ਨਾ ਮੰਨੋ? ਇੱਥੇ ਵਚਨ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਤਾਂ ਚੰਗੀ ਤਰ੍ਹਾਂ ਦੌੜਦੇ ਸੀ ਤੇ ਕੀ ਕਰ ਦਿੱਤਾ? ਕਿਸ ਨੇ ਤੁਹਾਨੂੰ ਰੋਕ ਦਿੱਤਾ ਕਿ ਤੁਸੀਂ ਸੱਚਾਈ ਨੂੰ ਨਾ ਮੰਨੋ? ਅਸੀਂ ਕਿਸੇ ਵੀ ਤਰੀਕੇ ਦੇ ਨਾਲ ਆਪਣੀ ਮਸੀਹੀ ਦੌੜ ਨੂੰ ਰੋਕਣਾ ਨਹੀਂ। ਅਸੀਂ ਸ਼ੈਤਾਨ ਦੇ ਭੁਲੇਵਿਆਂ ਦੇ ਵਿੱਚ ਪੈ ਕੇ, ਵੈਰੀ ਦੀਆਂ ਸ਼ਕਤੀਆਂ ਦੇ ਵਿੱਚ ਉਲਝ ਕੇ, ਆਪਣੇ ਲਾਲਚ ਦੇ ਵਿੱਚ ਆ ਕੇ ਜਾਂ ਵਿਭਚਾਰ ਦੇ ਵਿੱਚ ਫਸ ਕੇ ਅਸੀਂ ਆਪਣੀ ਮਸੀਹੀ ਦੌੜ ਨੂੰ ਦੌੜਨਾ ਛੱਡਣਾ ਨਹੀਂ। ਅਸੀਂ ਕਮਜ਼ੋਰ ਨਹੀਂ ਹੋਣਾ ਉਸ ਦੌੜ 'ਚ, ਬਲਕਿ ਅਸੀਂ ਆਪਣੀ ਮਸੀਹੀ ਦੌੜ ਨੂੰ ਹਮੇਸ਼ਾ ਦੌੜਨਾ ਹੈ। ਅਸੀਂ ਆਪਣੇ ਵਿਸ਼ਵਾਸ ਦੀ ਰਾਖੀ ਕਰਨੀ ਹੈ, ਅਸੀਂ ਆਪਣੇ ਚਰਿੱਤਰ ਦੀ ਰਾਖੀ ਕਰਨੀ ਹੈ, ਅਸੀਂ ਪਰਮੇਸ਼ਰ ਤੋਂ ਲਏ ਹੋਏ ਅਭਿਸ਼ੇਕ ਦੀ, ਉਸ ਤੇਲ ਦੀ ਰਾਖੀ ਕਰਨੀ ਹੈ ਤਾਂ ਕਿ ਸਾਡੀ ਕੁੱਪੀ ਹਮੇਸ਼ਾ ਭਰੀ ਤੇ ਉਮੜਦੀ ਰਵੇ ਯਿਸੂ ਦੇ ਨਾਮ ਦੇ ਵਿੱਚ, ਤਾਂ ਕਿ ਅਸੀਂ ਹਮੇਸ਼ਾ ਆਪਣੀ ਮਸੀਹ ਦੌੜ ਨੂੰ ਦੌੜਦੇ ਰਹੀਏ ਤੇ ਉਹਨੂੰ ਪੂਰਾ ਕਰੀਏ। ਕੋਈ ਵੈਰੀ ਦੀ ਸ਼ਕਤੀ ਸਾਨੂੰ ਵਿੱਚ ਰੋਕ ਨਾ ਸਕੇ। ਅਸੀਂ ਜਿਸ ਤਰੀਕੇ ਨਾਲ ਨਵਾਂ ਨਵਾਂ ਜਦੋਂ ਪ੍ਰਭੂ ਨੂੰ ਜਾਣਿਆ, ਅਸੀਂ ਉਸ ਸਮੇਂ ਦੌੜਨਾ ਸਟਾਰਟ ਕੀਤਾ, ਅਸੀਂ ਉਸੇ ਤਰ੍ਹਾਂ ਪ੍ਰਭੂ ਦੇ ਵਿੱਚ ਚੱਲਦੇ ਹੋਏ ਆਪਣੀ ਮਸੀਹ ਦੌੜ ਨੂੰ ਦੌੜਨਾ ਤੇ ਉਸ ਮੁਕਟ ਨੂੰ ਹਾਸਲ ਕਰਨਾ ਹੈ। ਅੱਜ ਅਸੀਂ ਇਸ ਵਚਨ ਦੇ ਦੁਆਰਾ ਕੀ ਸਿੱਖਿਆ? ਅਸੀਂ ਯੋਨਾ ਦੇ ਜੀਵਨ ਚੋਂ ਸਿੱਖਿਆ ਕਿ ਅਸੀਂ ਪਰਮੇਸ਼ਵਰ ਦੀ ਯੋਜਨਾ ਦੇ ਵੱਲੋਂ ਦੂਰ ਨਹੀਂ ਦੌੜਨਾ। ਦੂਸਰਾ ਅਸੀਂ ਸਿੱਖਿਆ, ਅਸੀਂ ਗਹੇਜੀ ਦੀ ਤਰ੍ਹਾਂ ਲਾਲਚ ਦੇ ਪਿੱਛੇ ਨਹੀਂ ਦੌੜਨਾ। ਤੇ ਫਿਰ ਅਸੀਂ ਸਿੱਖਿਆ ਕਿ ਅਸੀਂ ਵਿਭਚਾਰ ਦੇ ਜੀਵਨ ਨੂੰ ਛੱਡ ਕੇ ਦੌੜਨਾ ਹੈ। ਅਸੀਂ ਵਿਭਚਾਰੀਆਂ ਦੇ ਕੋਲੋਂ ਕੀ ਕਰਨਾ ਹੈ? ਦੂਰ ਦੌੜਨਾ ਹੈ। ਫਿਰ ਅਸੀਂ ਸਿੱਖਿਆ, ਅਸੀਂ ਦਾਊਦ ਵਾਂਗੂ ਸ਼ਤਰੂ ਦਾ, ਆਪਣੇ ਵੈਰੀ ਦਾ ਸਾਹਮਣਾ ਕਰਨ ਵਾਸਤੇ ਕੀ ਕਰਨਾ ਹੈ? ਦਲੇਰੀ ਦੇ ਨਾਲ ਦੌੜਨਾ ਹੈ। ਤੇ ਲਾਸਟ ਦੇ ਵਿੱਚ ਅਸੀਂ ਸਿੱਖਿਆ ਕਿ ਅਸੀਂ ਆਪਣੀ ਮਸੀਹੀ ਦੌੜ ਨੂੰ ਪੂਰਾ ਕਰਦੇ ਹੋਏ ਤੇਜ਼ੀ ਦੇ ਨਾਲ ਦੌੜਨਾ ਤੇ ਉਸ ਮੁਕਟ ਨੂੰ ਹਾਸਲ ਕਰਨਾ ਹੈ। ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਨੇ ਆਪਣੇ ਪਵਿੱਤਰ ਵਚਨਾਂ ਦੇ ਦੁਆਰਾ ਅੱਜ ਜੋ ਸਾਨੂੰ ਸਿੱਖਿਆ ਦਿੱਤੀ, ਪਰਮੇਸ਼ਰ ਨੇ ਅੱਜ ਜੋ ਸਾਨੂੰ ਸਿਖਾਇਆ ਕਿ ਸਾਨੂੰ ਕਿਸ ਚੀਜ਼ ਦੇ ਕੋਲੋਂ ਦੌੜਨ ਦੀ ਲੋੜ ਹੈ ਤੇ ਕਿਸ ਚੀਜ਼ ਦੇ ਵੱਲ ਦੌੜ ਕੇ ਆਪਣੀ ਜਿੱਤ ਨੂੰ ਹਾਸਲ ਕਰਨ ਦੀ ਲੋੜ ਹੈ। ਤਾਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ। ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਸਾਨੂੰ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ। ਜੈ ਮਸੀਹ ਕੀ।